ਕਿੱਥੇ ਪੜ੍ਹਦਾ?
ਮੈਂ ਅਕਾਲ ਅਕੈਡਮੀ 'ਚ।
ਕਿੱਥੇ?
ਉਹ ਕਿਲੀ।
ਕਿਲੀ। ਕਿਹੜੀ ਕਲਾਸ ਚ?
ਮੈਂ ਫਿਫਥ।
ਪੰਜਵੀਂ ਚ? ਲੱਗਦਾ ਤੂੰ ਮੈਨੂੰ ਪਹਿਲੀ ਦੂਜੀ ਵਾਲਾ। ਘਸ ਘਸ ਜੇ ਗਏ ਜਵਾਕ ਵੀ, ਹਨਾ। ਪੰਜਵੀਂ ਚ ਪੜ੍ਹਦਾ ਪੁੱਤ, ਹਨਾ? 79 ਕਿੰਨੇ ਹੁੰਦੇ ਆ? ਹੱਸੋ ਨਾ ਬਾਈ। ਹੁਣ ਮੈਂ ਇਹਨੂੰ ਪੁੱਛਿਆ ਵੀ 79 ਕਹਿੰਦਾ, ਇਹ ਕਹਿੰਦਾ 79 ਕੀ ਹੁੰਦਾ ਹੈ? ਮੈਂ ਪੁੱਛਿਆ 79 ਕਿੰਨੇ ਹੁੰਦੇ ਆ ਨਾ? ਪਤਾ ਨਹੀਂ ਪਤਾ, ਏਕਾ ਦੂਆ ਟੇਬਲ, ਟੇਬਲ ਪਹਾੜੇ। ਪਤਾ ਨਾ? ਉਹ ਆਉਂਦੇ ਆ ਪੰਜਾਬੀ ਚ?
ਇੰਗਲਿਸ਼ 'ਚ ਸਿਖਾਇਆ ਗਿਆ।
ਦੇਖੋ, ਅਕਾਲ ਅਕੈਡਮੀ ਚ ਪੜ੍ਹਦਾ ਹੈ। ਅਕਾਲ ਅਕੈਡਮੀ, ਅਕਾਲ ਅਕੈਡਮੀ ਵਾਲੇ ਕਹਿੰਦੇ ਵੀ ਸਾਡੇ ਤਾਂ ਜਵਾਕ ਜੀ ਸਿੱਖੀ ਨਾਲ ਵੀ ਜੁੜੇ ਹੋਏ ਆ, ਪੰਜਾਬੀ ਨਾਲ ਵੀ ਜੁੜੇ ਹੋਏ ਆ। ਦੱਸੋ, ਸਕੂਲ ਦਾ ਨਾਮ ਗੁਰੂ ਗੋਬਿੰਦ ਸਿੰਘ public school, Guru Nanak public school, Akal academy, ਸਾਡੇ ਗੁਰੂਆਂ ਦੇ ਨਾਂ ਤੇ ਸਕੂਲਾਂ ਦੇ ਨਾਂ ਨੇ, ਤੇ ਗੁਰੂਆਂ ਦੀ ਬੋਲੀ ਕਿੱਥੇ ਆ ਬਾਈ? ਦੱਸੋ, ਜੇ ਊੜੇ ਨਾ ਬਚੇ, ਆਹ ਜੂੜੇ, ਦਸਤਾਰਾਂ, ਗਾਤਰੇ ਬਚਣਗੇ? ਪਛਾਣ ਬਚੂ ਕੋਈ? ਕਸੂਰ ਇਹਦਾ ਨਾ, ਇਹਦੇ ਮਾਂ ਪਿਓ ਦਾ। ਤੇਰਾ ਬਾਪੂ ਆਇਆ ਇੱਥੇ?